ਲਓ ਜੀ ਦੋਸਤੋ, ਗੁਰੂ ਦਾ ਸਿੰਘ ਕਾਫੀ ਵਾਟੋਂ ਜਿਹੜਾ ਤੁਰ ਕੇ ਆਏ ਆ ਤੇ ਆਪਾਂ ਗੱਲਬਾਤ ਕਰਦੇ ਆਂ। ਬਾਈ ਜੀ, ਇੱਧਰ ਆ ਜਾਓ ਤੁਸੀਂ ਮਾੜਾ ਜਿਹਾ। ਆਪਾਂ ਗੱਲਬਾਤ ਕਰਦੇ ਆਂ ਕਿਹੜੀ ਜਗ੍ਹਾ ਤੋਂ ਆਇਆ ਤੇ ਕਿੱਧਰ ਨੂੰ ਜਾ ਰਿਹਾ ਹੈਗਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਜਰਾਤ ਵਾਪੀ ਤੋਂ ਆਏ ਹਾਂ, ਗੁਰੂ ਨਾਨਕ ਦਰਬਾਰ ਤੋਂ।
ਜੀ।
ਤੇ ਅਸੀਂ ਦਰਬਾਰ ਸਾਹਿਬ ਚੱਲੇ ਹਾਂ ਅੰਮ੍ਰਿਤਸਰੋਂ।
ਅੰਮ੍ਰਿਤਸਰ ਚੱਲੇ ਹੋ, ਕਾਫੀ ਵਾਟ ਹੈ ਜੀ ਤੁਹਾਡਾ ਉੱਥੋਂ ਕਿੰਨੇ ਕਿਲੋਮੀਟਰ ਹੈ ਜੀ?
ਮੈਂ ਹਲੇ ਤੇ ਮੈਨੂੰ ਅੱਜ 53 ਡੇ ਹੋ ਗਏ ਨੇ ਤੁਰਦੇ ਨੂੰ, ਤੇ ਹਲੇ ਪਤਾ ਨਹੀਂ ਕਿੰਨੇ ਕਿੰਨੇ ਲੱਗ ਜਾਣਗੇ ਹੋਰ ਅੱਗੇ।
ਜੀ ਜੀ ਜੀ। ਇਕੱਲੇ ਹੋ ਤੁਸੀਂ?
ਹਾਂਜੀ, ਇਕੱਲੇ 1.25 ਲੱਖ ਹਾਂ।
ਅੱਛਾ, 1.25 ਲੱਖ।
ਹਾਂਜੀ, ਬੁਲੰਦ ਹੈ ਇੱਕਦਮ।
ਹੌਸਲੇ ਬੁਲੰਦ ਹੈ? ਕੀ ਮਨ ਦੇ ਵਿੱਚ ਕੀ ਇਦਾਂ ਦਾ ਖਿਆਲ ਆਇਆਗਾ ਗੁਰੂ ਘਰ ਜਿਹੜਾ ਤੁਸੀਂ ਅੰਮ੍ਰਿਤਸਰ ਦੀ ਧਰਤੀ ਹੈ ਨਾ ਤੇ ਉੱਥੇ ਤੁਰ ਕੇ ਜਾ ਰਹੇ ਹੋ ਤੁਸੀਂ ਪੈਦਲ?
ਕੋਈ ਨਹੀਂ, ਅੰਦਰੋਂ ਮਨ ਹੋਇਆ ਕਿ ਬਾਬੇ ਜਾਣਾ ਹੈ ਕੋਲ, ਤੁਰ ਕੇ ਜਾਣਾ ਹੈ ਬਾਬੇ ਦੇ ਕੋਲ।
ਅੱਛਾ ਜੀ, ਮਨ ਦੇ ਵਿੱਚ ਖਿਆਲ ਆਇਆ।
ਹਾਂਜੀ।
ਬਿਲਕੁਲ। ਤਾਂ ਪੜ੍ਹੇ ਲਿਖੇ ਕਿੰਨੇ ਹੋ ਤੁਸੀਂ ਵੈਸੇ?
ਅਸੀਂ ਉਹ ਪਤਾ ਤਾਂ ਹੈ, ਆਪਣੇ ਪਿੰਡ ਦੇ ਮੁੰਡੇ ਕਦੇ ਪੜ੍ਹਦੇ ਨਹੀਂ ਆ, ਗੇੜੀ ਮਾਰਦੇ ਸੀ।
ਅੱਛਾ ਜੀ, ਅੱਛਾ
ਹਾਂਜੀ, ਤੇ ਹੱਲੇ ਤੇ ਫਾਈਟ ਕਰਦੇ ਆ MMA UFC।
ਅੱਛਾ ਜੀ।
ਹਾਂਜੀ।
ਤਾਂ ਬਿਲਕੁਲ ਘਰੇ ਤੁਸੀਂ ਦੱਸਿਆਗਾ?
ਸਾਰਿਆਂ ਨੂੰ ਪਤਾ ਹੈ, ਸਾਰੇ ਖੁਸ਼ ਨੇ ਘਰ ਵਾਲੇ।
ਅੱਛਾ ਜੀ,
ਹਾਂਜੀ, ਕਿ ਆਪਣਾ ਪੁੱਤ ਚੱਲਿਆ ਹੈ ਯਾਤਰਾ ਤੇ।
ਅੱਛਾ ਜੀ।
ਹਾਂਜੀ।
ਮਨ ਘਰੇ ਤੁਸੀਂ ਦੱਸਿਆ, ਸਾਰੇ ਪਰਿਵਾਰ ਵਾਲੇ ਖੁਸ਼ ਹੈ?
ਹਾਂਜੀ, ਸਾਰੇ ਖੁਸ਼ ਨੇ।
ਬਿਲਕੁਲ। ਤਾਂ ਆਜੋ ਮਾੜਾ ਜਿਹਾ ਆਪਾਂ ਸਾਈਡ ਤੇ ਹੋ ਕੇ ਗੱਲਬਾਤ ਕਰਦੇ ਆਂ। ਤਾਂ ਵੇਖੋ ਇਹ ਨੌਜਵਾਨ, ਉਮਰ ਕਿੰਨੀ ਤੁਹਾਡੀ ਜੀ?
ਹੱਲੇ ਤਾਂ 20 ਚੱਲ ਰਹੀ ਆ।
ਅੱਛਾ ਜੀ।
ਹਾਂਜੀ।
ਤੇ ਕੋਈ ਰਾਹ 'ਚ ਸਮੱਸਿਆ ਨਹੀਂ ਆਈ?
ਕੋਈ ਨਹੀਂ, ਕੋਈ ਨਹੀਂ ਆਏ, ਸਾਰੇ ਬੰਦੇ ਚੰਗੇ ਮਿਲੇ ਜਿੰਨੇ ਵੀ ਮਿਲੇ। ਹਾਂਜੀ।
ਚੰਗੇ ਮਿਲੇ, ਠੀਕ ਹੈ। ਕਿੰਨੇ ਸੌ ਕਿਲੋਮੀਟਰ ਹੈ ਹਿਸਾਬ ਲਾਇਆ?
ਨਹੀਂ ਜੀ, ਕੋਈ ਹਿਸਾਬ ਤੇ ਨਹੀਂ ਲਾਇਆ, ਬਸ ਤੁਰ ਗਏ ਇੱਧਰ ਹੀ।
ਅੱਛਾ ਜੀ। ਕਿਹੜੇ ਕਿਹੜੇ ਏਰੀਏ ਵਿੱਚ ਦੀ ਹੁੰਦੇ ਆਏ ਆ ਤੁਸੀਂ?
ਅਸੀਂ ਪਹਿਲਾਂ ਤੋਂ ਇਹ ਰਾਜਸਥਾਨ 'ਚ, ਫਿਰ ਹਰਿਆਣਾ, ਫਿਰ ਉਸ ਤੋਂ ਬਾਅਦ ਪੰਜਾਬ ਆਏ ਆਪਣੇ।
ਅੱਛਾ ਜੀ ਜੀ ਜੀ।
ਹਾਂਜੀ।
ਵੇਖੋ ਕਾਫੀ ਵਾਟੋ ਸੰਗਤ ਜੀ ਇਹ ਤੁਰ ਕੇ ਆ ਰਿਹਾ ਹੈਗਾ ਨੌਜਵਾਨ ਸਿੱਖ ਹਨਾ। ਤਾਂ ਤੁਸੀਂ ਜਿਹੜੀ ਹੈਗੀ ਇੱਕ ਗੇਮ ਖੇਡਦੇ ਹੋ, ਉਹਦੇ ਵਿੱਚ ਕਿੰਨਾ ਟਾਈਮ ਹੋਊਗਾ ਤੁਹਾਨੂੰ ਜੀ?
ਹਲੇ ਤਾਂ ਸਾਡੀ ਫਾਈਟ ਸੀ, ਪਹਿਲੀ ਫਾਈਟ ਤੇ ਸਾਡਾ ਐਕਸੀਡੈਂਟ ਹੋ ਗਿਆ ਸੀ। ਹੁਣੇ ਮੈਨੂੰ ਸੱਟ ਵੱਜੀ ਸੀ ਪੈਰ 'ਚ ਤੇ ਸਾਡਾ ਪੈਰ ਟੁੱਟ ਗਿਆ ਸੀ, ਤੇ ਇਹ ਹਲੇ ਮੈਚ ਸੀ ਤੇ ਉਹ ਫਿਰ ਹੋ ਗਈ ਸੀ।
ਜੀ। ਅੱਛਾ ਜੀ। ਬਿਲਕੁਲ। ਦੋਸਤੋ, ਮੈਂ ਤੁਹਾਨੂੰ ਫਾਈਟ ਦੀ ਗੱਲ ਦੱਸਾਂ, ਜਿਹੜੀ ਗੇਮ ਖੇਡਦਾ ਗਾ ਹਨਾ, ਇਹ ਜਿਹੜੀ ਗੇਮ ਹੈਗੀ ਇਹਦੇ ਵਿੱਚ ਜ਼ਿਆਦਾ ਖਾਣਾ ਵੀ ਨਹੀਂ ਹੁੰਦਾ ਹਨਾ?
ਨਹੀਂ ਜੀ, ਕੋਈ ਖਾਣਾ ਨਹੀਂ ਹੁੰਦਾ ਕੋਈ।
ਹਾਂ, ਵੀ ਨਾਰਮਲ ਜਾਣੀ ਕਿ ਜਿੰਨੀ ਕੁ ਭੁੱਖ ਲੱਗਦੀ ਹੈ ਨਾ ਉਹਨਾਂ ਕੁ ਖਾਣਾ।
ਹਾਂਜੀ, ਉਨਾ ਹੀ ਖਾਂਦੇ ਨੇ, ਕੋਈ ਕੋਲਡ ਡਰਿੰਕ ਕੁਛ ਨਹੀਂ ਪੀਂਦੇ ਨੇ ਜੀ।
ਹਾਂ ਬਿਲਕੁਲ। ਅੱਛਾ, ਕੋਲਡ ਡਰਿੰਕ ਵੀ ਕੁਛ ਨਹੀਂ ਹੈ ਨਾ ਖਾਣਾ ਪੀਣਾ ਗਾ।
ਕੁਛ ਨਹੀਂ। ਹਾਂਜੀ, ਪੂਰਾ ਰੱਖਣਾ ਜੀ।
ਸਿਹਤ ਦਾ ਖਿਆਲ ਵੀ ਪੂਰਾ ਰੱਖਣਾ ਹਨਾ। ਸੈਟ ਜਿਹੜਾ ਵੇਖੋ ਪੈਰ ਤੇ ਸੱਟ ਲੱਗੀ ਹੋਈ ਸੀ ਹਨਾ, ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਗੁਰੂ ਘਰ, ਗੁਰੂ ਦੀ ਨਗਰੀ, ਗੁਰੂ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਧਰਤੀ ਤੇ ਕਹਿੰਦਾ ਮੈਂ ਪੈਦਲ ਤੁਰ ਕੇ ਹਨਾ ਕਾਫੀ ਵਾਟੋ ਜਿਹੜਾ ਹੈਗਾ ਜਾਣਾ ਹੈਗਾ ਗਾ। ਤਾਂ ਵੇਖੋ ਤੁਸੀਂ ਇਸ ਟਾਈਮ ਜਿਹੜਾ ਹੈਗਾ ਗੁਰੂ ਦੇ ਸਿੰਘ ਦੇ ਵਿੱਚ ਮਨ ਦੇ ਵਿੱਚ ਖਿਆਲ ਆਇਆ ਹਨਾ, ਤਾਂ ਕੀ ਲੱਗਦਾ ਗਾ ਮਨ ਦੇ ਜਦੋਂ ਤੁਸੀਂ ਜਾ ਰਹੇ ਹੋ ਹਨਾ, ਮਨ ਦੇ ਵਿੱਚ ਲੋਕੀ ਗੱਡੀਆਂ ਤੇ ਜਾਈ ਜਾਂਦੇ ਆ ਹਨਾ, ਕੋਈ ਮੋਟਰਸਾਈਕਲ ਤੇ ਜਾਈ ਜਾਂਦਾ ਗਾ, ਤੁਸੀਂ ਪੈਦਲ ਜਾਈ ਜਾਂਦੇ ਹੋ, ਕੀ ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਗਾ ਕਈ ਵਾਰੀ ਮਨ ਦੇ ਵਿੱਚ?
ਨਹੀਂ ਨਹੀਂ, ਕੋਈ ਮਨ 'ਚ ਕੋਈ ਖਿਆਲ ਨਹੀਂ ਆਉਂਦਾ। ਮੈਨੂੰ ਤਾਂ ਇਹ ਲੱਗਦਾ ਕਿ ਯਾਰ ਮੈਂ ਇਹਨਾਂ ਤੋਂ ਕਿੰਨਾ ਚੰਗਾ ਆ ਕਿ ਮੈਂ ਤੁਰ ਕੇ ਜਾ ਰਿਹਾ, ਬੰਦੇ ਗੱਡੀ 'ਤੇ ਜਾ ਰਿਹਾ ਮੈਂ।
ਹੂੰ।
ਹਾਂਜੀ, ਅਤੇ ਮੈਨੂੰ ਕਦੇ ਕਦੇ ਲੱਗਦਾ ਸਾਡਾ ਰੱਬ ਸਾਡੇ ਪਿੱਛੇ ਪਿੱਛੇ ਤੁਰ ਰਿਹਾ ਹੈ, ਸਾਡੇ ਕੋਲ ਹੀ ਆ।
ਅੱਛਾ। ਵੇਖੋ ਹੌਸਲੇ ਬੜੇ ਬੁਲੰਦ ਆ, ਕਹਿੰਦਾ ਵੀ ਰੱਬ ਮੇਰੇ ਨਾਲ ਤੁਰ ਰਿਹਾ ਗਾ, ਮੈਂ ਰੱਬ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਗੁਰੂ ਘਰ ਜਾਣਾ ਹਨਾ, ਤਾਂ ਚੰਗੀ ਗੇਮ ਵੀ ਖੇਡ ਰਹੇ ਆ ਹਨਾ, ਤਾਂ ਪੈਰ ਦੇ ਵਿੱਚ ਸੱਟ ਵੀ ਲੱਗੀ ਹੋਈ ਆ ਹਨਾ, ਤਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ ਤੂੰ?
ਬਸ ਕੁਝ ਨਹੀਂ, ਮਤਲਬ ਅੱਜ ਦੇ ਜਿਹੜੇ ਵੀ ਬੰਦੇ ਨੇ, ਜਿਹੜੇ ਵੀ ਕੁੜੀਆਂ ਪਿੱਛੇ ਵੱਜਦੇ ਨੇ, ਨਸ਼ੇ ਪੱਤੇ ਕਰਦੇ ਨੇ ਉਹਦੇ ਪਿੱਛੇ, ਅਤੇ ਮੈਂ ਕਹਿੰਦਾ ਬਾਈ ਇੱਦਾਂ ਨਾ ਕਰੋ ਯਾਰ, ਕਿ ਆਪਣੀ ਲਾਈਫ ਵੇਖੋ ਯਾਰ ਵੀਰੋ, ਕਿਸੇ ਕੁੜੀ ਪਿੱਛੇ ਨਹੀਂ, ਨਸ਼ਾ ਪੱਤਾ ਨਾ ਕਰੋ ਵੀਰੇ।
ਹਾਂ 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 ਜੀ।
ਬਸ ਮੈਂ ਤਾਂ ਇੱਦਾਂ ਹੀ ਕਹਿਣਾ ਚਾਹੁੰਦਾ ਆ।
ਵੇਖੋ ਇਸ ਸਿੰਘ ਦੇ ਹੌਸਲੇ ਬੁਲੰਦ ਨੇ। ਤਾਂ ਘਰੋਂ ਪੈਸੇ ਪੂਸੇ ਲੈ ਕੇ ਤੁਰੇ ਹੋਵੋਗੇ ਫਿਰ?
ਹਾਂਜੀ, ਪੈਸੇ ਲੈ ਕੇ ਤੁਰੇ ਸੀ।
ਤੇ ਰਸਤੇ 'ਚ ਵੀ ਕੋਈ ਸੇਵਾ ਮਿਲੀ?
ਹਾਂਜੀ, ਬਹੁਤ ਸਾਰਿਆਂ ਨੇ ਸੇਵਾ ਕੀਤੀ ਆ।
ਜੀ
ਜਿੰਨੇ ਵੀ ਬੰਦੇ ਪੰਜਾਬੀ, ਹਿੰਦੂ, ਸਾਰੇ ਬੰਦੇ ਮਤਲਬ ਚੰਗੇ ਮਿਲੇ ਸੀ, ਸਾਰਿਆਂ ਨੇ ਸੇਵਾ ਕੀਤੀ, ਬਹੁਤ ਚੰਗਾ ਲੱਗਿਆ ਜੀ।
ਜੀ ਜੀ ਬਿਲਕੁਲ। ਤਾਂ ਫਿਰ ਖਾਣਾ ਗੁਰੂ ਘਰ ਜਾ ਕੇ ਖਾਂਦੇ ਹੋ ਕਿ ਰਸਤੇ 'ਚ ਹੋਟਲ ਹੋਟਲ ਤੇ ਵੀ ਖਾ ਲੈਂਦੇ ਹੋ?
ਨਹੀਂ, ਕਦੇ ਢਾਬੇ 'ਚ ਖਾ ਲੈਂਦੇ ਹਾਂ, ਕਦੇ ਗੁਰੂ ਘਰ ਖਾ ਲੈਂਦੇ ਹਾਂ, ਕਿੱਥੇ ਵੀ ਮੰਦਰ ਕੀ ਜਿੱਥੇ ਲੱਭ ਜਾਣੇ ਉੱਥੇ ਖਾ ਲੈਂਦੇ ਹਾਂ।
ਜੀ ਬਿਲਕੁਲ। ਤੇ ਰਾਤ ਨੂੰ ਜਿਹੜੀ ਕਿ ਗੁਰੂ ਘਰ ਜਾ ਕੇ ਜਿਹੜੀ ਰਾਤ ਜਿਹੜੀ ਗੁਜ਼ਾਰਦੇ ਹੋ ਕਿ ਸੜਕ ਦੇ ਉੱਪਰ ਜਾਂ ਕਿਤੇ ਪਿੰਡ ਦੇ ਵਿੱਚ ਕਿਵੇਂ?
ਨਹੀਂ, ਕਦੇ ਮਤਲਬ ਕਦੇ ਢਾਬੇ 'ਚ, ਕਦੇ ਗੁਰੂ ਘਰ 'ਤੇ, ਕਦੇ ਮੰਦਿਰ 'ਤੇ ਵੀ, ਕਿੱਥੇ ਵੀ ਗੁਜ਼ਾਰ ਲੈਂਦੇ ਹਾਂ।
ਜੀ ਬਿਲਕੁਲ। ਕਹਿੰਦੇ ਵੀ ਰਸਤੇ 'ਚ ਕੋਈ ਡਿੱਕਾ ਕੋਈ ਨਹੀਂ ਆਇਆਗਾ ਹਨਾ। ਤਾਂ ਵੇਖੋ ਕਹਿੰਦੇ ਵੀ ਮਨ ਦੇ ਵਿੱਚ ਖਿਆਲ ਆਇਆ ਤਾਂ ਮੈਂ ਗੁਰੂ ਘਰ ਨੂੰ ਤੁਰ ਪਿਆ।
ਨਹੀਂ ਨਹੀਂ।
ਵੇਖੋ ਕਿੱਦਾਂ ਦੇ ਜਿਹੜੇ ਹੈਗੇ ਆ ਅੱਜ ਵੀ ਸਿੰਘ, ਠੀਕ ਹੈ, ਤਾਂ ਅੱਜ ਵੀ ਜਿਹੜੇ ਸਿੰਘ ਹੈਗੇ ਆ ਪੂਰੇ ਇਸ ਟਾਈਮ ਤਿਆਰ ਬਰ ਤਿਆਰ ਨੇ। ਕਹਿੰਦੇ ਵੀ ਅਸੀਂ ਹਰ ਇੱਕ ਮਨ ਦੇ ਵਿੱਚ ਖਿਆਲ ਆਉਣ ਤੋਂ ਬਾਅਦ ਜਿਹੜੇ ਗੁਰੂ ਘਰ ਨੂੰ ਜਾਣ ਨੂੰ, ਤੁਰ ਕੇ ਜਾਣ ਨੂੰ ਜਿਹੜਾ ਹੈਗਾ ਮਨ ਦੇ ਵਿੱਚ ਚਾਅ ਆਇਆ ਤਾਂ ਗੁਰੂ ਘਰ ਨੂੰ ਤੁਰ ਪਏ ਆ, ਪੈਦਲ ਯਾਤਰਾ ਕਰ ਰਹੇ ਆ। ਤਾਂ ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਲੋਕਾਂ ਨੂੰ ਵੀ ਸੁਨੇਹਾ ਦਿੱਤਾ ਵੀ ਨਸ਼ੇ ਤੋਂ ਰਹਿਤ ਹੋਵੋ, ਤੇ ਇੱਕ ਹੋਰ ਵੀ ਸੁਨੇਹਾ ਦਿੱਤਾ, ਜਿਹੜਾ ਹੋਰ ਸੁਨੇਹਾ ਦਿੱਤਾ ਉਹ ਦੁਬਾਰਾ ਫੇਰ ਇੱਕ ਵਾਰੀ ਰਿਪੀਟ ਕਰ ਦਿਓ।
ਹਾਂਜੀ। ਬਈ ਮੇਰੇ ਵੀਰੋ, ਨਸ਼ੇ ਪੱਤੇ ਨਾ ਕਰੋ ਅਤੇ ਕੁੜੀਆਂ ਤੋਂ ਦੂਰ ਰਹੋ ਵੀਰ।
ਹੂੰ
ਆਪਣੇ ਜਿਹੜੇ ਵੀ ਮਤਲਬ ਜਿਹੜੀ ਵੀ ਤੁਸੀਂ ਗੇਮਾਂ ਖੇਡ ਰਹੇ ਹੋ, ਜੇ ਵੀ ਤੁਸੀਂ ਕਰ ਰਹੇ ਹੋ, ਮਨ ਨਾਲ ਕਰੋ ਅਤੇ ਰੱਬ ਨੂੰ ਮੰਨੋ।
ਹੂੰ ਜੀ
ਇਹ ਰੱਬ ਤੋਂ ਵੱਡਾ ਕੁਝ ਨਹੀਂ ਇਸ ਦੁਨੀਆ 'ਚ, ਅਤੇ ਆਪਣੇ ਮਾਂ ਪਿਓ ਨੂੰ ਕਦੇ ਨਹੀਂ ਛੱਡੋ।
ਜੀ ਜੀ ਬਿਲਕੁਲ, ਬੜਾ ਵਧੀਆ ਲੱਗਿਆ। ਤਾਂ ਵੇਖੋ ਇਸ ਵੀਰ ਨਾਲ ਗੱਲਬਾਤ ਕਰਕੇ ਤਾਂ ਬੜਾ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।